ਸਭ ਤੋਂ ਅਹਿਮ ਤੇ ਵੱਡੀ ਖਬਰ ਕਰਨਲ ਪੁਸ਼ਪਿੰਦਰ ਬਾਠ ਦੀ ਕੁੱਟਮਾਰ ਮਾਮਲੇ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਇੰਸਪੈਕਟਰ ਜੋ ਕਿ ਸਸਪੈਂਡ ਹੋ ਚੁੱਕੇ ਨੇ ਰੌਣੀ ਸਿੰਘ ਦੇ ਉੱਤੇ ਗ੍ਰਿਫਤਾਰੀ ਦੀ ਤਲਵਾਰ ਲਟਕ ਚੁੱਕੀ ਹੈ। ਤਾਂ ਵੱਡਾ ਝਟਕਾ ਲੱਗਿਆ ਅੱਜ ਹਾਈ ਕੋਰਟ ਦੇ ਵਿੱਚ, ਜੋ ਪਟੀਸ਼ਨ ਪਾਈ ਗਈ ਸੀ ਉਹ ਪਟੀਸ਼ਨ ਖਾਰਜ ਹੋ ਚੁੱਕੀ ਹੈ, ਰੱਦ ਹੋ ਚੁੱਕੀ ਹੈ। ਇਸ ਤੋਂ ਪਹਿਲਾਂ ਹੇਠਲੀ ਅਦਾਲਤ ਦੇ ਵੱਲੋਂ ਇੰਸਪੈਕਟਰ ਜੋ ਕਿ ਸਸਪੈਂਡ ਨੇ ਰੌਣੀ ਸਿੰਘ ਨੂੰ ਵੱਡਾ ਝਟਕਾ ਦਿੱਤਾ ਗਿਆ ਸੀ। ਤਾਂ ਰੌਣੀ ਸਿੰਘ ਦਾ ਰੋਲ ਕੀ ਸੀ, ਕਰਨਲ ਪੁਸ਼ਪਿੰਦਰ ਬਾਠ ਮਾਮਲੇ ਦੇ ਨਾਲ ਰੌਣੀ ਸਿੰਘ ਦਾ ਕੀ ਤਾਲੁਕ ਹੈ, ਵਿਸਥਾਰ ਦੇ ਨਾਲ ਤੁਹਾਨੂੰ ਜਾਣਕਾਰੀ ਵੀ ਦਵਾਂਗੇ। ਤਾਂ ਉਸ ਤੋਂ ਪਹਿਲਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇੰਸਪੈਕਟਰ ਜੋ ਸਸਪੈਂਡ ਨੇ ਰੌਣੀ ਸਿੰਘ, ਉਹਨਾਂ ਦੇ ਉੱਤੇ ਕਿਹੜੀ-ਕਿਹੜੀ ਧਾਰਾ ਲਗਾਈ ਗਈ ਆ। ਤਾਂ ਇੱਕ ਧਾਰਾ ਲਗਾਈ ਗਈ ਆ ਇੱਕ ਸੌ ਨੌ, ਤਿੰਨ ਸੌ ਦਸ, ਇੱਕ ਸੌ ਪੰਦਰਾਂ, ਇੱਕ ਸੌ ਸਤਾਰਾਂ, ਇੱਕ ਸੌ ਸਤਾਰਾਂ ਦੋ, ਇੱਕ ਸੌ ਛੱਬੀ, ਤਿੰਨ ਸੌ ਇਕਵੰਜਾ, ਇੱਕ ਸੌ ਨੱਬੇ ਬੀ ਐਨ ਐਸ ਦੇ ਤਹਿਤ ਸੈਕਸ਼ਨ ਦੋ ਸੌ ਨੜਿਨਵੇਂ, ਇੱਕ ਸੌ ਇਕਾਨਵੇਂ ਇਹ ਧਾਰਾਵਾਂ ਲਗਾਈਆਂ ਗਈਆਂ ਨੇ। ਐਫ ਆਈ ਆਰ ਉਣਾਸਠ ਜਿਹੜੀ ਦਰਜ ਹੋਈ ਗਈ ਹੋਈ ਸੀ ਜਦੋਂ ਕਰਨਲ ਪੁਸ਼ਪਿੰਦਰ ਬਾਠ ਦੀ ਕੁੱਟਮਾਰ ਹੁੰਦੀ ਆ, ਉਸਦੇ ਬੇਟੇ ਦੀ ਕੁੱਟਮਾਰ ਹੁੰਦੀ ਆ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਬਾਹਰ ਬਣੇ ਹੋਏ ਇੱਕ ਢਾਬੇ ਦੇ ਉੱਤੇ। ਰੌਣੀ ਸਿੰਘ ਦੇ ਨਾਲ ਤਿੰਨ ਹੋਰ ਇੰਸਪੈਕਟਰ ਸੀ, ਤਿੰਨ ਹੋਰ ਇੰਸਪੈਕਟਰ ਜਿਨ੍ਹਾਂ ਦੇ ਵਿੱਚ ਰੌਣੀ ਸਿੰਘ ਦੇ ਨਾਲ ਹੈਰੀ ਬੋਪਾਰਾਏ, ਸ਼ਮਿੰਦਰ ਤੇ ਇੱਕ ਹੋਰ ਐਸਐਚਓ, ਜਿਹੜੇ ਚਾਰ ਐਸਐਚਓ ਸੀ, ਚਾਰ ਐਸਐਚਓਆਂ ਦੇ ਵੱਲੋਂ ਜਿਹੜਾ ਕਰਨਲ ਪੁਸ਼ਪਿੰਦਰ ਬਾਠ ਦੇ ਨਾਲ ਤੇ ਉਸਦੇ ਬੇਟੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਆ ਪਟਿਆਲਾ ਦੇ ਵਿੱਚ, ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਬਾਹਰ ਬਣੇ ਢਾਬੇ ਦੇ ਉੱਤੇ। ਤਾਂ ਉਦੋਂ ਇਹਨਾਂ ਨੂੰ ਪਤਾ ਨਹੀਂ ਸੀ ਹੁੰਦਾ, ਇੰਸਪੈਕਟਰਾਂ ਨੂੰ ਇੰਸਪੈਕਟਰਾਂ ਨੂੰ ਨਹੀਂ ਪਤਾ ਹੁੰਦਾ ਕਿ ਉਹ ਜਿਸ ਦੇ ਨਾਲ ਕੁੱਟਮਾਰ ਕਰ ਰਹੇ ਨੇ ਕਿ ਉਹ ਕਰਨਲ ਆ। ਇੰਸਪੈਕਟਰ ਢਿੱਲੋਂ, ਸ਼ਮਿੰਦਰ, ਰੌਣੀ ਤੇ ਹੈਰੀ ਬੋਪਾਰਾਏ ਚਾਰੋਂ ਇੰਸਪੈਕਟਰ ਸੀ, ਇਹਨਾਂ ਦੇ ਨਾਲ ਇਹਨਾਂ ਦੇ ਸਾਥੀ ਸੀ। ਬਹਿਸਬਾਜ਼ੀ ਹੁੰਦੀ ਆ, ਕੁੱਟਮਾਰ ਹੋ ਜਾਂਦੀ ਆ, ਜਿਸ ਤੋਂ ਬਾਅਦ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਇਹ ਮੁੱਦਾ ਚੱਕਦੀ ਆ। ਪਟਿਆਲਾ ਦੇ ਵਿੱਚ ਧਰਨਾ ਵੀ ਲਾ ਲਿਆ ਜਾਂਦਾ, ਧਰਨਾ ਲਾ ਲਿਆ ਜਾਂਦਾ ਐਸਐਸਪੀ ਦੇ ਖਿਲਾਫ। ਕਹਿੰਦੇ ਐਸਐਸਪੀ ਦਾ ਵੀ ਤਬਾਦਲਾ ਕੀਤਾ ਜਾਣਾ ਚਾਹੀਦਾ। ਹਾਲਾਂਕਿ ਐਸਐਸਪੀ ਦਾ ਤਬਾਦਲਾ ਨਹੀਂ ਹੋਇਆ, ਬਲਕਿ ਉਹਨਾਂ ਦੀ ਤਾਂ ਪ੍ਰਮੋਸ਼ਨ ਹੋ ਗਈ, ਡੀਆਈਜੀ ਪਟਿਆਲਾ ਰੇਂਜ ਬਣਾ ਦਿੱਤੇ ਉਹਨਾਂ ਨੂੰ ਐਸਐਸਪੀ ਨਾਨਕ ਸਿੰਘ। ਤਾਂ ਇਹ ਚਾਰ ਜਿਹੜੇ ਇੰਸਪੈਕਟਰ ਸੀ ਇਹਨਾਂ ਨੂੰ ਸਸਪੈਂਡ ਜ਼ਰੂਰ ਕਰ ਦਿੱਤਾ, ਪਰ ਇਹਨਾਂ ਦੇ ਵਿੱਚੋਂ ਰੌਣੀ ਸਿੰਘ ਨੇ ਜੋ ਹੇਠਲੀ ਅਦਾਲਤ ਦਾ ਦਰਵਾਜ਼ਾ ਖੜਕਾਇਆ ਸੀ ਉੱਥੋਂ ਝਟਕਾ ਮਿਲਿਆ, ਉੱਪਰਲੀ ਅਦਾਲਤ ਦੇ ਵਿੱਚ ਗਏ, ਹਾਈ ਕੋਰਟ ਦੇ ਵਿੱਚ ਗਏ, ਉੱਥੋਂ ਝਟਕਾ ਮਿਲਿਆ। ਤਾਂ ਕੀ ਹੁਣ ਰੌਣੀ ਸਿੰਘ ਜਿਹੜੇ ਨੇ ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਜਾਣਗੇ? ਕੀ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਇਹਨਾਂ ਨੂੰ ਕੋਈ ਰਾਹਤ ਮਿਲਦੀ ਆ, ਜਾਂ ਫਿਰ ਸੁਪਰੀਮ ਕੋਰਟ ਫਿਰ ਹੁਣ ਆਖਰੀ ਦਰਵਾਜ਼ਾ ਹੋਵੇਗਾ? ਸੁਪਰੀਮ ਕੋਰਟ ਦੇ ਦਰਵਾਜ਼ੇ ਜੇਕਰ ਰੌਣੀ ਸਿੰਘ ਦੇ ਲਈ ਨਾ ਖੁੱਲੇ, ਰੌਣੀ ਸਿੰਘ ਦੇ ਬਾਕੀ ਸਾਰੇ ਰਸਤੇ ਬੰਦ ਹੋ ਜਾਣਗੇ, ਗ੍ਰਿਫਤਾਰੀ ਉਸ ਦੀ ਹੋਵੇਗੀ, ਨੌਕਰੀ ਤੋਂ ਵੀ ਬਰਖਾਸਤ ਕੀਤੇ ਜਾਣਗੇ। ਤਾਂ ਇਹ ਵੱਡਾ ਝਟਕਾ ਜਿਹੜਾ ਇੰਸਪੈਕਟਰ ਰੌਣੀ ਸਿੰਘ ਨੂੰ ਲੱਗਿਆ, ਇੱਕ ਛੋਟੀ ਜੀ ਗਲਤੀ ਕਹਿ ਲਓ, ਭਾਵੇਂ ਭਾਵੇਂ ਕੀ ਕਹਿ ਲਓ ਕਿ ਕੋਈ ਸਰੂਰ ਸੀ, ਕਿਉਂਕਿ ਉਸ ਦਿਨ ਨਾਭੇ ਦੇ ਕੋਲ ਇੱਕ ਐਨਕਾਊਂਟਰ ਕਰਕੇ ਆਏ ਸੀ, ਖੰਨਾ ਦੇ ਵਿੱਚ ਇੱਕ ਬੱਚਾ ਕਿਡਨੈਪ ਹੁੰਦਾ, ਉੱਥੇ ਉਸ ਕਿਡਨੈਪਰ ਨੂੰ ਐਨਕਾਊਂਟਰ ਕੀਤਾ ਤੇ ਉਸ ਐਨਕਾਊਂਟਰ ਦੀ ਵੀ ਹੁਣ ਪਰਤਾਂ ਖੁੱਲ ਰਹੀਆਂ ਨੇ ਕਿ ਇਹ ਫੇਕ ਐਨਕਾਊਂਟਰ ਸੀ, ਜਾਣ ਬੁੱਝ ਕੇ ਨੇੜੇ ਖੜਾ ਕੇ ਸਾਰੀਆਂ ਗੋਲੀਆਂ ਮਾਰੀਆਂ, ਐਨਕਾਊਂਟਰ ਕੀਤਾ ਸੀ ਸਿਰਫ ਫੇਮ ਲੈਣ ਵਾਸਤੇ, ਸਿਰਫ ਪ੍ਰਮੋਸ਼ਨ ਲੈਣ ਵਾਸਤੇ। ਤਾਂ ਫਿਰ ਕਹਿੰਦੇ ਨੇ ਜਿਸ ਦਾ ਪੁੱਤ ਮਰਿਆ ਉਸ ਦੀਆਂ ਬਦਦੁਆਵਾਂ ਤਾਂ ਜ਼ਰੂਰ ਲੱਗਦੀਆਂ ਨੇ। ਤਾਂ ਫਿਰ ਪਟਿਆਲਾ ਦੇ ਵਿੱਚ ਇਹ ਘਟਨਾਕ੍ਰਮ ਹੋ ਜਾਂਦਾ, ਜਿਸ ਤੋਂ ਬਾਅਦ ਫਿਰ ਹੁਣ ਇਹ ਸਾਰੇ ਜਿਹੜੇ ਨੇ ਚਾਰੋਂ ਇੰਸਪੈਕਟਰ ਸਸਪੈਂਡ ਕਰ ਦਿੱਤੇ ਜਾਂਦੇ ਨੇ। ਤਾਂ ਹੁਣ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਉਹ ਹਾਈ ਕੋਰਟ ਦੇ ਵਿੱਚ ਪਹੁੰਚ ਜਾਂਦੀ ਆ, ਹਾਈ ਕੋਰਟ ਦਾ ਦਰਵਾਜ਼ਾ ਖੜਕਾਉਂਦੇ ਆ। ਉਹਨਾਂ ਦੀ ਇੱਕ ਵੱਡੀ ਜਿੱਤ ਉਦੋਂ ਹੁੰਦੀ ਆ ਜਦੋਂ ਪੰਜਾਬ ਪੁਲਿਸ ਦੀ ਸਿੱਟ ਬਣਾਈ ਹੋਈ ਖਾਰਜ ਕਰਕੇ ਚੰਡੀਗੜ੍ਹ ਪੁਲਿਸ ਦੀ ਸਿੱਟ ਬਣਾ ਦਿੱਤੀ। ਚੰਡੀਗੜ੍ਹ ਪੁਲਿਸ ਦੀ ਸਿੱਟ ਬਣਾ ਕੇ ਇਹ ਵੀ ਕਹਿ ਦਿੱਤਾ ਕਿ ਇਸ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੇ ਵਿੱਚ ਕੋਈ ਵੀ ਮੈਂਬਰ ਪੰਜਾਬ ਪੁਲਿਸ ਦਾ ਨਹੀਂ ਹੋਵੇਗਾ, ਕਿਉਂਕਿ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਨੇ ਕਿਹਾ ਸੀ ਕਿ ਸਾਨੂੰ ਪੰਜਾਬ ਪੁਲਿਸ ਦੇ ਉੱਤੇ ਭਰੋਸਾ ਨਹੀਂ ਹੈ, ਅਸੀਂ ਪੰਜਾਬ ਪੁਲਿਸ ਦੀ ਸਿੱਟ ਤੋਂ ਇਸ ਮਾਮਲੇ ਦੀ ਜਾਂਚ ਨਹੀਂ ਕਰਵਾਵਾਂਗੇ। ਚਾਰ ਮਹੀਨੇ ਦਾ ਸਮਾਂ ਦੇ ਦਿੱਤਾ ਹਾਈ ਕੋਰਟ ਦੇ ਵੱਲੋਂ ਸਿੱਟ ਨੂੰ ਕਿ ਤੁਸੀਂ ਭਾਈ ਇਹ ਸਿੱਟ ਜੋ ਬਣਾਈ ਗਈ ਆ ਚਾਰ ਮਹੀਨੇ ਦੇ ਵਿੱਚ ਵਿੱਚ ਸਾਰਾ ਦੁੱਧ ਦਾ ਦੁੱਧ ਪਾਣੀ ਕਰ ਪਾਣੀ ਪਾਣੀ ਦਾ ਪਾਣੀ ਕਰ ਦਿਓ। ਤਾਂ ਹੁਣ ਇੰਸਪੈਕਟਰ ਰੌਣੀ ਸਿੰਘ ਦੀ ਤੇ ਮੁਸ਼ਕਿਲਾਂ ਵੱਧ ਗਈਆਂ, ਬਾਕੀਆਂ ਦੀਆਂ ਮੁਸ਼ਕਿਲਾਂ ਕਿੰਨੀਆਂ ਕੁ। ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਕਰਨਲ ਪੁਸ਼ਪਿੰਦਰ ਬਾਠ ਦੀ ਕੁੱਟਮਾਰ ਮਾਮਲੇ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਇੰਸਪੈਕਟਰ ਜੋ ਕਿ ਸਸਪੈਂਡ ਹੋ ਚੁੱਕੇ ਨੇ ਰੌਣੀ ਸਿੰਘ ਦੇ ਉੱਤੇ ਗ੍ਰਿਫਤਾਰੀ ਦੀ ਤਲਵਾਰ ਲਟਕ ਚੁੱਕੀ ਹੈ। ਤਾਂ ਵੱਡਾ ਝਟਕਾ ਲੱਗਿਆ ਅੱਜ ਹਾਈ ਕੋਰਟ ਦੇ ਵਿੱਚ, ਜੋ ਪਟੀਸ਼ਨ ਪਾਈ ਗਈ ਸੀ ਉਹ ਪਟੀਸ਼ਨ ਖਾਰਜ ਹੋ ਚੁੱਕੀ ਹੈ, ਰੱਦ ਹੋ ਚੁੱਕੀ ਹੈ। ਇਸ ਤੋਂ ਪਹਿਲਾਂ ਹੇਠਲੀ ਅਦਾਲਤ ਦੇ ਵੱਲੋਂ ਇੰਸਪੈਕਟਰ ਜੋ ਕਿ ਸਸਪੈਂਡ ਨੇ ਰੌਣੀ ਸਿੰਘ ਨੂੰ ਵੱਡਾ ਝਟਕਾ ਦਿੱਤਾ ਗਿਆ ਸੀ। ਤਾਂ ਰੌਣੀ ਸਿੰਘ ਦਾ ਰੋਲ ਕੀ ਸੀ, ਕਰਨਲ ਪੁਸ਼ਪਿੰਦਰ ਬਾਠ ਮਾਮਲੇ ਦੇ ਨਾਲ ਰੌਣੀ ਸਿੰਘ ਦਾ ਕੀ ਤਾਲੁਕ ਹੈ, ਵਿਸਥਾਰ ਦੇ ਨਾਲ ਤੁਹਾਨੂੰ ਜਾਣਕਾਰੀ ਵੀ ਦਵਾਂਗੇ। ਤਾਂ ਉਸ ਤੋਂ ਪਹਿਲਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇੰਸਪੈਕਟਰ ਜੋ ਸਸਪੈਂਡ ਨੇ ਰੌਣੀ ਸਿੰਘ, ਉਹਨਾਂ ਦੇ ਉੱਤੇ ਕਿਹੜੀ-ਕਿਹੜੀ ਧਾਰਾ ਲਗਾਈ ਗਈ ਆ। ਤਾਂ ਇੱਕ ਧਾਰਾ ਲਗਾਈ ਗਈ ਆ ਇੱਕ ਸੌ ਨੌ, ਤਿੰਨ ਸੌ ਦਸ, ਇੱਕ ਸੌ ਪੰਦਰਾਂ, ਇੱਕ ਸੌ ਸਤਾਰਾਂ, ਇੱਕ ਸੌ ਸਤਾਰਾਂ ਦੋ, ਇੱਕ ਸੌ ਛੱਬੀ, ਤਿੰਨ ਸੌ ਇਕਵੰਜਾ, ਇੱਕ ਸੌ ਨੱਬੇ ਬੀ ਐਨ ਐਸ ਦੇ ਤਹਿਤ ਸੈਕਸ਼ਨ ਦੋ ਸੌ ਨੜਿਨਵੇਂ, ਇੱਕ ਸੌ ਇਕਾਨਵੇਂ ਇਹ ਧਾਰਾਵਾਂ ਲਗਾਈਆਂ ਗਈਆਂ ਨੇ। ਐਫ ਆਈ ਆਰ ਉਣਾਸਠ ਜਿਹੜੀ ਦਰਜ ਹੋਈ ਗਈ ਹੋਈ ਸੀ ਜਦੋਂ ਕਰਨਲ ਪੁਸ਼ਪਿੰਦਰ ਬਾਠ ਦੀ ਕੁੱਟਮਾਰ ਹੁੰਦੀ ਆ, ਉਸਦੇ ਬੇਟੇ ਦੀ ਕੁੱਟਮਾਰ ਹੁੰਦੀ ਆ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਬਾਹਰ ਬਣੇ ਹੋਏ ਇੱਕ ਢਾਬੇ ਦੇ ਉੱਤੇ। ਰੌਣੀ ਸਿੰਘ ਦੇ ਨਾਲ ਤਿੰਨ ਹੋਰ ਇੰਸਪੈਕਟਰ ਸੀ, ਤਿੰਨ ਹੋਰ ਇੰਸਪੈਕਟਰ ਜਿਨ੍ਹਾਂ ਦੇ ਵਿੱਚ ਰੌਣੀ ਸਿੰਘ ਦੇ ਨਾਲ ਹੈਰੀ ਬੋਪਾਰਾਏ, ਸ਼ਮਿੰਦਰ ਤੇ ਇੱਕ ਹੋਰ ਐਸਐਚਓ, ਜਿਹੜੇ ਚਾਰ ਐਸਐਚਓ ਸੀ, ਚਾਰ ਐਸਐਚਓਆਂ ਦੇ ਵੱਲੋਂ ਜਿਹੜਾ ਕਰਨਲ ਪੁਸ਼ਪਿੰਦਰ ਬਾਠ ਦੇ ਨਾਲ ਤੇ ਉਸਦੇ ਬੇਟੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਆ ਪਟਿਆਲਾ ਦੇ ਵਿੱਚ, ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਬਾਹਰ ਬਣੇ ਢਾਬੇ ਦੇ ਉੱਤੇ। ਤਾਂ ਉਦੋਂ ਇਹਨਾਂ ਨੂੰ ਪਤਾ ਨਹੀਂ ਸੀ ਹੁੰਦਾ ਇੰਸਪੈਕਟਰਾਂ ਨੂੰ।
ਇੰਸਪੈਕਟਰਾਂ ਨੂੰ ਨਹੀਂ ਪਤਾ ਹੁੰਦਾ ਕਿ ਉਹ ਜਿਸ ਦੇ ਨਾਲ ਕੁੱਟਮਾਰ ਕਰ ਰਹੇ ਨੇ ਕਿ ਉਹ ਕਰਨਲ ਆ। ਇੰਸਪੈਕਟਰ ਢਿੱਲੋਂ, ਸ਼ਮਿੰਦਰ, ਰੌਣੀ ਤੇ ਹੈਰੀ ਬੋਪਾਰਾਏ ਚਾਰੋਂ ਇੰਸਪੈਕਟਰ ਸੀ, ਇਹਨਾਂ ਦੇ ਨਾਲ ਇਹਨਾਂ ਦੇ ਸਾਥੀ ਸੀ। ਬਹਿਸਬਾਜ਼ੀ ਹੁੰਦੀ ਆ, ਕੁੱਟਮਾਰ ਹੋ ਜਾਂਦੀ ਆ, ਜਿਸ ਤੋਂ ਬਾਅਦ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਇਹ ਮੁੱਦਾ ਚੱਕਦੀ ਆ। ਪਟਿਆਲਾ ਦੇ ਵਿੱਚ ਧਰਨਾ ਵੀ ਲਾ ਲਿਆ ਜਾਂਦਾ, ਧਰਨਾ ਲਾ ਲਿਆ ਜਾਂਦਾ ਐਸਐਸਪੀ ਦੇ ਖਿਲਾਫ। ਕਹਿੰਦੇ ਐਸਐਸਪੀ ਦਾ ਵੀ ਤਬਾਦਲਾ ਕੀਤਾ ਜਾਣਾ ਚਾਹੀਦਾ। ਹਾਲਾਂਕਿ ਐਸਐਸਪੀ ਦਾ ਤਬਾਦਲਾ ਨਹੀਂ ਹੋਇਆ, ਬਲਕਿ ਉਹਨਾਂ ਦੀ ਤਾਂ ਪ੍ਰਮੋਸ਼ਨ ਹੋ ਗਈ, ਡੀਆਈਜੀ ਪਟਿਆਲਾ ਰੇਂਜ ਬਣਾ ਦਿੱਤੇ ਉਹਨਾਂ ਨੂੰ ਐਸਐਸਪੀ ਨਾਨਕ ਸਿੰਘ। ਤਾਂ ਇਹ ਚਾਰ ਜਿਹੜੇ ਇੰਸਪੈਕਟਰ ਸੀ ਇਹਨਾਂ ਨੂੰ ਸਸਪੈਂਡ ਜ਼ਰੂਰ ਕਰ ਦਿੱਤਾ, ਪਰ ਇਹਨਾਂ ਦੇ ਵਿੱਚੋਂ ਰੌਣੀ ਸਿੰਘ ਨੇ ਜੋ ਹੇਠਲੀ ਅਦਾਲਤ ਦਾ ਦਰਵਾਜ਼ਾ ਖੜਕਾਇਆ ਸੀ ਉੱਥੋਂ ਝਟਕਾ ਮਿਲਿਆ, ਉੱਪਰਲੀ ਅਦਾਲਤ ਦੇ ਵਿੱਚ ਗਏ, ਹਾਈ ਕੋਰਟ ਦੇ ਵਿੱਚ ਗਏ, ਉੱਥੋਂ ਝਟਕਾ ਮਿਲਿਆ। ਤਾਂ ਕੀ ਹੁਣ ਰੌਣੀ ਸਿੰਘ ਜਿਹੜੇ ਨੇ ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਜਾਣਗੇ? ਕੀ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਇਹਨਾਂ ਨੂੰ ਕੋਈ ਰਾਹਤ ਮਿਲਦੀ ਆ, ਜਾਂ ਫਿਰ ਸੁਪਰੀਮ ਕੋਰਟ ਫਿਰ ਹੁਣ ਆਖਰੀ ਦਰਵਾਜ਼ਾ ਹੋਵੇਗਾ? ਸੁਪਰੀਮ ਕੋਰਟ ਦੇ ਦਰਵਾਜ਼ੇ ਜੇਕਰ ਰੌਣੀ ਸਿੰਘ ਦੇ ਲਈ ਨਾ ਖੁੱਲੇ, ਰੌਣੀ ਸਿੰਘ ਦੇ ਬਾਕੀ ਸਾਰੇ ਰਸਤੇ ਬੰਦ ਹੋ ਜਾਣਗੇ, ਗ੍ਰਿਫਤਾਰੀ ਉਸ ਦੀ ਹੋਵੇਗੀ, ਨੌਕਰੀ ਤੋਂ ਵੀ ਬਰਖਾਸਤ ਕੀਤੇ ਜਾਣਗੇ। ਤਾਂ ਇਹ ਵੱਡਾ ਝਟਕਾ ਜਿਹੜਾ ਇੰਸਪੈਕਟਰ ਰੌਣੀ ਸਿੰਘ ਨੂੰ ਲੱਗਿਆ, ਇੱਕ ਛੋਟੀ ਜੀ ਗਲਤੀ ਕਹਿ ਲਓ, ਭਾਵੇਂ ਭਾਵੇਂ ਕੀ ਕਹਿ ਲਓ ਕਿ ਕੋਈ ਸਰੂਰ ਸੀ, ਕਿਉਂਕਿ ਉਸ ਦਿਨ ਨਾਭੇ ਦੇ ਕੋਲ ਇੱਕ ਐਨਕਾਊਂਟਰ ਕਰਕੇ ਆਏ ਸੀ, ਖੰਨਾ ਦੇ ਵਿੱਚ ਇੱਕ ਬੱਚਾ ਕਿਡਨੈਪ ਹੁੰਦਾ, ਉੱਥੇ ਉਸ ਕਿਡਨੈਪਰ ਨੂੰ ਐਨਕਾਊਂਟਰ ਕੀਤਾ ਤੇ ਉਸ ਐਨਕਾਊਂਟਰ ਦੀ ਵੀ ਹੁਣ ਪਰਤਾਂ ਖੁੱਲ ਰਹੀਆਂ ਨੇ ਕਿ ਇਹ ਫੇਕ ਐਨਕਾਊਂਟਰ ਸੀ, ਜਾਣ ਬੁੱਝ ਕੇ ਨੇੜੇ ਖੜਾ ਕੇ ਸਾਰੀਆਂ ਗੋਲੀਆਂ ਮਾਰੀਆਂ, ਐਨਕਾਊਂਟਰ ਕੀਤਾ ਸੀ ਸਿਰਫ ਫੇਮ ਲੈਣ ਵਾਸਤੇ, ਸਿਰਫ ਪ੍ਰਮੋਸ਼ਨ ਲੈਣ ਵਾਸਤੇ। ਤਾਂ ਫਿਰ ਕਹਿੰਦੇ ਨੇ ਜਿਸ ਦਾ ਪੁੱਤ ਮਰਿਆ ਉਸ ਦੀਆਂ ਬਦਦੁਆਵਾਂ ਤਾਂ ਜ਼ਰੂਰ ਲੱਗਦੀਆਂ ਨੇ। ਤਾਂ ਫਿਰ ਪਟਿਆਲਾ ਦੇ ਵਿੱਚ ਇਹ ਘਟਨਾਕ੍ਰਮ ਹੋ ਜਾਂਦਾ, ਜਿਸ ਤੋਂ ਬਾਅਦ ਫਿਰ ਹੁਣ ਇਹ ਸਾਰੇ ਜਿਹੜੇ ਨੇ ਚਾਰੋਂ ਇੰਸਪੈਕਟਰ ਸਸਪੈਂਡ ਕਰ ਦਿੱਤੇ ਜਾਂਦੇ ਨੇ। ਤਾਂ ਹੁਣ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਉਹ ਹਾਈ ਕੋਰਟ ਦੇ ਵਿੱਚ ਪਹੁੰਚ ਜਾਂਦੀ ਆ, ਹਾਈ ਕੋਰਟ ਦਾ ਦਰਵਾਜ਼ਾ ਖੜਕਾਉਂਦੇ ਆ। ਉਹਨਾਂ ਦੀ ਇੱਕ ਵੱਡੀ ਜਿੱਤ ਉਦੋਂ ਹੁੰਦੀ ਆ ਜਦੋਂ ਪੰਜਾਬ ਪੁਲਿਸ ਦੀ ਸਿੱਟ ਬਣਾਈ ਹੋਈ ਖਾਰਜ ਕਰਕੇ ਚੰਡੀਗੜ੍ਹ ਪੁਲਿਸ ਦੀ ਸਿੱਟ ਬਣਾ ਦਿੱਤੀ। ਚੰਡੀਗੜ੍ਹ ਪੁਲਿਸ ਦੀ ਸਿੱਟ ਬਣਾ ਕੇ ਇਹ ਵੀ ਕਹਿ ਦਿੱਤਾ ਕਿ ਇਸ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੇ ਵਿੱਚ ਕੋਈ ਵੀ ਮੈਂਬਰ ਪੰਜਾਬ ਪੁਲਿਸ ਦਾ ਨਹੀਂ ਹੋਵੇਗਾ, ਕਿਉਂਕਿ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਨੇ ਕਿਹਾ ਸੀ ਕਿ ਸਾਨੂੰ ਪੰਜਾਬ ਪੁਲਿਸ ਦੇ ਉੱਤੇ ਭਰੋਸਾ ਨਹੀਂ ਹੈ, ਅਸੀਂ ਪੰਜਾਬ ਪੁਲਿਸ ਦੀ ਸਿੱਟ ਤੋਂ ਇਸ ਮਾਮਲੇ ਦੀ ਜਾਂਚ ਨਹੀਂ ਕਰਵਾਵਾਂਗੇ। ਚਾਰ ਮਹੀਨੇ ਦਾ ਸਮਾਂ ਦੇ ਦਿੱਤਾ ਹਾਈ ਕੋਰਟ ਦੇ ਵੱਲੋਂ ਸਿੱਟ ਨੂੰ ਕਿ ਤੁਸੀਂ ਭਾਈ ਇਹ ਸਿੱਟ ਜੋ ਬਣਾਈ ਗਈ ਆ ਚਾਰ ਮਹੀਨੇ ਦੇ ਵਿੱਚ ਵਿੱਚ ਸਾਰਾ ਦੁੱਧ ਦਾ ਦੁੱਧ ਪਾਣੀ ਕਰ ਪਾਣੀ ਪਾਣੀ ਦਾ ਪਾਣੀ ਕਰ ਦਿਓ। ਤਾਂ ਹੁਣ ਇੰਸਪੈਕਟਰ ਰੌਣੀ ਸਿੰਘ ਦੀ ਤੇ ਮੁਸ਼ਕਿਲਾਂ ਵੱਧ ਗਈਆਂ, ਬਾਕੀਆਂ ਦੀਆਂ ਮੁਸ਼ਕਿਲਾਂ ਕਿੰਨੀਆਂ ਕੁ ਵੱਧਦੀਆਂ ਨੇ ਇਸ ਮਾਮਲੇ ਦੇ ਵਿੱਚ ਕਰਨਲ ਪੁਸ਼ਪਿੰਦਰ ਬਾਠ ਤੇ ਉਸ ਦੇ ਪਰਿਵਾਰ ਨੂੰ।